ਉੱਥੇ ਨਾ ਜੀ ਵੇਖੋ, 50 ਤੋਂ ਪਲੱਸ ਜਿਹੜੇ ਸਾਡੇ ਵੀਰ ਸੀਗੇ, ਚੇਲੇ ਲੋਕ, ਬਾਬੇ ਲੋਕ, ਔਰ ਉਹਨਾਂ ਨੇ ਮੈਨੂੰ ਬੁਲਾਇਆ ਸੀਗਾ ਵੀ ਵੈਸੇ ਤਿੰਨ ਬੰਦਿਆਂ ਦੇ ਖਿਲਾਫ ਸੀ ਕੋਈ ਕੰਪਲੇਂਟ ਸੀਗੀ। ਚਲੋ ਅਸੀਂ ਉੱਥੇ ਕਾਫੀ ਬਾਬੇ ਇਕੱਠੇ ਹੋ ਗਏ ਸੀ। ਸੋ ਉਹਨਾਂ ਨੇ ਮੈਨੂੰ ਬੁਲਾਇਆ ਵੀ ਤੁਹਾਡੇ ਨਾਲ ਜਿਹੜੀ ਮੀਟਿੰਗ ਕਰਨੀ। ਉੱਥੇ ਮੈਂ ਪੌਣਾ ਘੰਟਾ ਲਗਭਗ ਬੋਲਿਆ ਜੀ। ਸੋ ਉੱਥੇ ਉਹਨਾਂ ਲੋਕਾਂ ਦੇ ਵੀ ਮੈਂ ਵਹਿਮ ਕੱਢੇ ਆ ਜਿਹੜੇ ਕਹਿੰਦੇ ਸੀ ਨਾ ਵੀ ਬਾਬਾ ਜੀ ਗੱਦੀਆਂ ਚੱਕ ਰਹੇ ਆ ਕੇ ਜੀ, ਬਾਬਾ ਜੀ ਧਮਕੀਆਂ ਦੇ ਕੇ ਕੁੱਟਮਾਰ ਕਰ ਰਹੇ ਆ। ਸੋ ਉੱਥੇ ਮੈਂ ਉਹ ਵਹਿਮ ਕੱਢ ਕੇ ਆਇਆ ਵੀ ਤੁਸੀਂ ਸਾਡੇ ਭਰਾ ਹੋ, ਆਪਣੇ ਹੋ, ਕੋਈ ਬੇਗਾਨੇ ਨਹੀਂ। ਔਰ ਉਹਨਾਂ ਨੇ ਭਰੇ ਇਕੱਠ ਦੇ ਵਿੱਚ ਆਪ ਜੈਕਾਰੇ ਲਾਏ ਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼ ਜਿਹੜੀ ਆਪ ਜੈਕਾਰੇ ਲਾਏ ਆ। ਔਰ ਉਸ ਤੋਂ ਬਾਅਦ ਇੱਕ ਵਧੀਆ ਰਿਜ਼ਲਟ ਮਿਲਿਆ, ਕਿਉਂਕਿ ਸਾਰੇ ਬਾਬਿਆਂ ਨੇ ਬਾਹਾਂ ਖੜੀਆਂ ਕਰਕੇ, ਤੁਸੀਂ ਉਹ ਲਾਈਵ ਵੀ ਦੇਖ ਸਕਦੇ ਹੋ, ਜਿਹੜਾ ਬਲੈਕ ਵਾਲਾ PB black 19, ਉਹਦੇ ਤੇ ਲਾਈਵ ਚਲਾਇਆ ਸੀਗਾ ਵੀਰ ਨੇ। ਸੋ ਚੰਗਾ ਰਿਜ਼ਲਟ ਮਿਲਿਆ। ਮੈਨੂੰ ਲੱਗਦਾ ਵੀ ਐਦਾਂ ਹੀ ਆਪਾਂ ਰਲ ਮਿਲ ਸਾਰੇ ਭੈਣ ਭਰਾ ਇੱਕ ਪਖੰਡ ਨੂੰ ਆਪਾਂ ਐਦਾਂ ਹੀ ਖਤਮ ਕਰ ਲੈਣਾ, ਆਪਾਂ ਨੂੰ ਸੁਰਖੀਆਂ 'ਚ ਨਾ ਆਉਣਾ ਪਵੇ, ਲੜਨਾ ਭਿੜਨਾ ਨਾ ਪਵੇ। ਸੋ ਜਦੋਂ ਮੈਂ ਉੱਥੋਂ ਵਾਪਸ ਆ ਰਿਹਾ ਸੀ ਤੇ ਉੱਥੋਂ ਦੇ ਜਿਹੜੇ ਸੇਵਾਦਾਰ ਬਾਬੇ ਸਾਰੇ ਸੀ, ਉਹਨਾਂ ਦਾ ਇੱਕ ਸਵਾਲ ਸੀ ਵੀ ਅੱਜ ਕੱਲ੍ਹ ਜੀ ਜਿਹੜੇ ਨਾ ਮੁੰਡੇ ਆ, ਉਹ ਟਰਾਂਸਜੈਂਡਰ ਹੋ ਕੇ ਜਿਹੜੀਆਂ ਲੜਕੀਆਂ ਬਣ ਰਹੇ ਆ, ਉਹਨਾਂ ਦੇ ਇੱਥੋਂ ਤੱਕ ਚੂੜੇ ਪਾਏ ਹੁੰਦੇ ਆ ਜੀ। ਸੋ ਜਿਹੜੇ ਵੀਰ ਮਤਲਬ ਜਨਾਨੀਆਂ ਬਣ ਚੁੱਕੇ ਆ ਨਾ, ਜਦੋਂ ਅਸੀਂ ਉਹਨਾਂ ਦੇ ਘਰੇ ਗਏ ਆ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦੇ ਮਾਪੇ ਵੀ ਸਾਡਾ ਧੰਨਵਾਦ ਕਰਦੇ ਆ ਵੀ ਸਾਡੇ ਮੁੰਡੇ ਤਾਂ ਕੁੜੀਆਂ ਬਣੇ ਬੈਠੇ ਸੀ ਤੇ ਤੁਸੀਂ ਆਏ ਹੋ ਤੇ ਇਹਨਾਂ ਨੂੰ ਤੁਸੀਂ ਮੱਤ ਦੇ ਕੇ ਚੱਲੇ ਹੋ, ਇਹ ਫਿਰ ਮੁੰਡੇ ਬਣ ਜਾਣ। ਤੁਹਾਡੇ ਗੱਦੀਆਂ ਤੇ ਆ ਕੇ ਪੁੱਤ ਮੰਗਦੇ ਆ ਲੋਕੀ, ਮੰਦਰ ਚੋਂ, ਮਸੀਤ ਚੋਂ, ਗੁਰਦੁਆਰਾ ਸਾਹਿਬ ਚੋਂ ਪੁੱਤ ਮੰਗਦੇ ਆ। ਪੁੱਤ ਕਰਮਾਂ ਵਾਲਿਆਂ ਨੂੰ ਮਿਲਦਾ ਹੈ ਤੇ ਤੁਸੀਂ ਆਪਣੇ ਪੁੱਤ ਹੀ ਕੁੜੀਆਂ ਬਣਾਈ ਜਾਂਦੇ ਆ। ਤੇ ਜਿਹੜੇ ਵੀਰ ਕੁੜੀਆਂ ਬਣ ਰਹੇ, ਉਹਨਾਂ ਨੂੰ ਬੇਨਤੀ ਆ ਵੀ ਉਹ ਤੁਹਾਡੇ ਜਿਹੜੇ ਬਾਬੇ ਲੋਕ ਸੀ ਨਾ ਸਾਰੇ ਭਾਈ ਮਰਦਾਨੇ ਕੇ ਵੀ, ਉਹ ਤੁਹਾਡੇ ਹੈਗੇ ਖਿਲਾਫ, ਤੇ ਤੁਸੀਂ ਇਹ ਜਿਹੜਾ ਜਨਾਨੀ ਵਾਲਾ ਸਿਸਟਮ ਹੈ ਨਾ, ਇਹ ਬੰਦ ਕਰ ਦਿਓ ਤੇ ਰੱਬ ਦੇ ਘਰ ਦੀ ਸੇਵਾ ਕਰੋ। ਮੈਨੂੰ ਇੱਕ ਕਹਿੰਦਾ ਨਾ, ਕਹਿੰਦਾ ਜੀ ਇਹ ਨਾ ਮਜਬੂਰੀ ਹੁੰਦੀ ਹੈ। ਮਜਬੂਰੀ ਪਤਾ ਨਹੀਂ ਕਾਹਦੀ ਹੁੰਦੀ ਹੈ, ਹੈਂ, ਵੀ ਬੰਦਿਆਂ ਤੋਂ ਤੁਸੀਂ ਬੁੜੀਆਂ ਬਣ ਰਹੇ ਹੋ, ਮਜਬੂਰੀ ਪਤਾ ਨਹੀਂ ਕਾਹਦੀ ਤੁਹਾਡੀ। ਹੁਣ ਇਹ ਸੰਗਤਾਂ ਦੱਸਣ ਮਜਬੂਰੀ ਕਾਹਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।